ਸੋਲਰ ਬਿਜਲੀ ਸਮਝੌਤਿਆਂ ਰਾਹੀਂ ਸਰਕਾਰੀ ਖਜ਼ਾਨੇ ਨੂੰ 34,000 ਕਰੋੜ ਦਾ ਚੂਨਾ, ਤੇ ਕਰਤੂਤ ਹੈਗੀ ਆ ਇਹ ਮੋਡਾਨੀ ਗੈਂਗ ਦੀ। ਮੋਡਾਨੀ ਮੀਨਸ ਮੋਦੀ ਤੇ ਅਡਾਨੀ ਕੰਬੀਨੇਸ਼ਨ, ਦੋਨਾਂ ਦਾ ਜੋੜਾ, ਇਹਦੀ ਕਰਤੂਤ ਆ ਇਹ। ਇਸ ਵੇਲੇ ਇਹਦੇ ਤੋਂ ਪਰਦਾ ਉੱਠਿਆ ਆ। ਬੈਕਗ੍ਰਾਉਂਡ ਹੈਗੀ ਆ ਇਹਦੀ, ਆਂਧਰਾ ਪ੍ਰਦੇਸ਼ ਦੀ ਜਿਹੜੀ ਸੂਬਾ ਸਰਕਾਰ ਆ, 1 ਦਸੰਬਰ 2021, ਯਾਨੀ ਅੱਜ ਤੋਂ ਪੂਰੇ 3 ਸਾਲ ਪਹਿਲਾਂ, ਕੇਂਦਰ ਸਰਕਾਰ ਦਾ ਅਦਾਰਾ ਹੈਗਾ Solar Energy Corporation of India, ਉਹਦੇ ਨਾਲ ਸਮਝੌਤਾ ਕਰਦੀ ਹੈ ਵੀ ਹਰ ਸਾਲ ਉਹਨੇ 1700 ਕਰੋੜ ਸੋਲਰ ਬਿਜਲੀ ਦੇ ਰਾਹੀਂ ਪੈਦਾ ਹੋਏ, ਸੋਲਰ ਸਿਸਟਮ ਦੇ ਨਾਲ ਹੀ ਪੈਦਾ ਹੋਏ 1700 ਕਰੋੜ ਯੂਨਿਟ ਖਰੀਦਣੇ ਨੇ। ਤੇ ਕੰਟਰੈਕਟ ਮਿਲਦਾ ਹੈਗਾ ਬਿਜਲੀ ਸਪਲਾਈ ਕਰਨ ਦਾ ਇਹਦੀ ਅਡਾਨੀ ਦੀ ਕੰਪਨੀ ਤੇ ਇੱਕ ਇਹਦਾ ਭਾਈਵਾਲ ਹੈਗਾ ਅਜ਼ੂਰੇ, ਉਹ ਆਪਣਾ ਪੰਜਾਬੀ ਹੈ ਅਜ਼ੂਰੇ, ਤੇ ਇਹ ਦੋਨੇ ਭਾਈਵਾਲੀ 'ਚ ਕੰਮ ਕਰਦੇ ਨੇ। ਇਹਨਾਂ ਦੋਨਾਂ ਨੇ, ਯਾਨੀ ਕਹਿਣ ਦਾ ਭਾਵ, ਸੋਲਰ ਬਿਜਲੀ ਪੈਦਾ ਕਰਕੇ ਤੇ ਦੇਣੀ ਹੈਗੀ ਆਂਧਰਾ ਪ੍ਰਦੇਸ਼ ਨੂੰ। ਤੇ ਜਿਹੜਾ ਇਹ ਅਦਾਰਾ ਹੈਗਾ ਕੇਂਦਰ ਸਰਕਾਰ ਦਾ Solar Energy Corporation of India, ਇਹ ਇੱਕ ਕਿਸਮ ਦਾ ਕਹਿ ਲਓ ਵੀ ਵਿਚੋਲਕੀ ਦਾ ਵੀ ਕੰਮ ਕਰਦਾ ਆ, ਤੇ ਜਿਹਦਾ ਮੇਨ ਮੁੱਖ ਕੰਮ ਹੈਗਾ ਵੀ ਸੋਲਰ ਬਿਜਲੀ ਪ੍ਰੋਜੈਕਟ ਨੇ, ਉਹਨਾਂ ਨੂੰ ਪ੍ਰਮੋਟ ਕਰਨਾ, ਪਾਵਰ ਜਨਰੇਸ਼ਨ ਵਧਾਉਣੀ, ਫੰਡਿੰਗ ਉਹਨਾਂ ਦੀ, ਜਾਂ ਜਿਹੜੀ ਵਿਚੋਲਗੀ ਆ ਵੀ ਪੈਦਾ ਕਰਨ ਵਾਲੀਆਂ ਕੰਪਨੀਆਂ ਤੇ ਖਰੀਦਣ ਵਾਲੇ ਜਿਹੜੀਆਂ ਧਿਰਾਂ ਨੇ, ਜਿਵੇਂ ਇੱਥੇ ਸੂਬਾ ਸਰਕਾਰ ਆ, ਤੇ ਇਹਨਾਂ ਦੇ ਵਿੱਚ ਸਮਝੌਤੇ ਕਰਵਾਉਣੇ। ਠੀਕ ਹੈ ਜੀ। ਹੁਣ ਇਹ ਸਮਝੌਤਾ ਹੁੰਦਾ ਆ 1 ਦਸੰਬਰ 2021 ਨੂੰ। ਸਮਝੌਤੇ ਤੋਂ ਇੱਕ ਦਿਨ ਪਹਿਲਾਂ, ਯਾਨੀ 30 ਨਵੰਬਰ ਵਾਲੇ ਦਿਨ, ਮੋਦੀ ਸਰਕਾਰ ਕਰਤੂਤ ਕਰਦੀ ਆ। ਇਹਦਾ ਜਿਹੜਾ ਤੁਹਾਡਾ ਹੈਗਾ ਯੂਨੀਅਨ ਪਾਵਰ ਮਿਨਿਸਟਰੀ, ਕੇਂਦਰ ਸਰਕਾਰ ਦੀ ਜਿਹੜੀ ਪਾਵਰ ਮਿਨਿਸਟਰੀ ਆ, ਉਹਦੀ ਇੱਕ ਕਰਤੂਤ ਆ ਬਹੁਤ ਵੱਡੀ ਆ ਇੱਥੇ, ਜਿਹੜੀ ਕਿ ਅਡਾਨੀ ਨੂੰ ਫੇਵਰ ਕਰਦੀ ਹੈ, ਜਿਹਦੇ ਨਾਲ ਇਹ ਜਿਹੜਾ ਸਰਕਾਰੀ ਖਜ਼ਾਨਾ, ਇਹ ਕੇਂਦਰ ਸਰਕਾਰ ਦਾ ਸਰਕਾਰੀ ਖਜ਼ਾਨਾ ਆ, ਨਿਰਮਲਾ ਤਾਈ ਦੇ ਥੱਲੇ ਜਿਹੜਾ ਆਉਂਦਾ ਆ ਸਰਕਾਰੀ ਖਜ਼ਾਨਾ, ਵਿੱਤ ਮੰਤਰੀ ਆ ਉਹ, ਤੇ ਉਹਨੂੰ ਚੂਨਾ ਲੱਗਦਾ 34,000 ਕਰੋੜ ਦਾ। ਉਹ ਕਿੱਦਾਂ? ਹੁਣ ਜਿਹੜੀ ਇਹ ਪਾਵਰ, ਕਿਉਂਕਿ ਇਹ ਜਿਹੜੇ ਕੰਟਰੈਕਟ ਉਦੋਂ ਸਾਈਨ ਹੋਇਆ ਦਸੰਬਰ 2021 ਚ, ਤੇ ਸਪਲਾਈ ਜਿਹੜੀ ਸ਼ੁਰੂ ਕਰਨੀ ਆ ਉਹ ਕਰਨੀ ਆ ਮਈ 2025 ਚ, ਯਾਨੀ ਲਗਭਗ 3.5 ਪੌਣੇ 4 ਸਾਲ ਦਾ ਗੈਪ ਸੀਗਾ ਜਦੋਂ ਸਮਝੌਤੇ ਹੋਏ ਤੇ ਜਦੋਂ ਉਹਦੇ ਸਮਝੌਤੇ ਤਹਿਤ ਬਿਜਲੀ ਸਪਲਾਈ ਦੇਣੀ ਸ਼ੁਰੂ ਕਰਨੀ ਆ। ਹੁਣ ਬਣਦਾ ਤਾਂ ਇਹੀ ਸੀਗਾ ਵੀ ਜਿਹੜਾ ਅਡਾਨੀ ਆ, ਇਹ ਜਿਹੜੇ ਸੋਲਰ ਪਾਵਰ ਪਲਾਂਟ ਆ, ਜਿਹੜਾ ਸੋਲਰ ਸਿਸਟਮ, ਸੋਲਰ ਪੈਨਲ, ਉਹ ਆਂਧਰਾ ਪ੍ਰਦੇਸ਼ ਦੇ ਵਿੱਚ ਲਾਵੇ, ਠੀਕ ਹੈ ਜੀ, ਤਾਂ ਕਿ ਵੀ ਉੱਥੋਂ ਆਂਧਰਾ ਪ੍ਰਦੇਸ਼ ਦੇ ਵਿੱਚ ਹੀ ਉਹਨੇ ਬਿਜਲੀ ਸਪਲਾਈ ਕਰਨੀ ਹੈ ਸੂਬੇ ਨੂੰ। ਪਰ ਨਹੀਂ, ਇਹਨਾਂ ਦੋਨਾਂ ਨੇ, ਜਿਹੜਾ ਇਹਦਾ ਭਾਈਵਾਲ ਤੇ ਇਹ ਜਿਹੜੇ ਸੋਲਰ ਪੈਨਲ ਵਾਲਾ ਸਿਸਟਮ, ਸਾਰੀ power generation through solar system, ਇਹ ਕਰਦੇ ਨੇ ਗੁਜਰਾਤ ਦੇ ਵਿੱਚ ਇਨਵੈਸਟਮੈਂਟ। ਠੀਕ ਹੈ ਜੀ। ਕੰਮ ਉੱਥੇ ਗੁਜਰਾਤੀਆਂ ਨੂੰ ਮਿਲਦਾ, ਕੰਸਟਰਕਸ਼ਨ ਦਾ ਸਾਰਾ ਕੁਝ ਜਾਂ ਜਿਹੜਾ ਵੀ ਮੇਨਟੇਨੈਂਸ ਆ, ਤੇ ਸਪਲਾਈ ਹੋਣੀ ਆ ਬਿਜਲੀ ਆਂਧਰਾ ਪ੍ਰਦੇਸ਼ ਨੂੰ। ਚਲੋ ਠੀਕ ਆ, ਪਰ ਹੁਣ ਇਹ ਜਿਹੜੀ ਬਿਜਲੀ ਦੀ ਸਪਲਾਈ ਹੋਣੀ ਆ, ਇਹ ਹੁਣ ਟਰਾਂਸਮਿਸ਼ਨ ਲਾਈਨਸ ਹੁੰਦੀਆਂ ਨੇ, ਬਿਜਲੀ ਸਪਲਾਈ ਕਰਨੀ ਆ ਇੱਕ, ਜਿਵੇਂ ਭਾਖੜਾ ਡੈਮ ਤੋਂ ਬਿਜਲੀ ਸਾਰੇ ਪੰਜਾਬ ਦੇ ਵਿੱਚ ਡਿਸਟ੍ਰੀਬਿਊਸ਼ਨ ਹੁੰਦੀ ਆ, ਤੇ ਉਹ ਜਾਣੀ ਤੁਹਾਡੀਆਂ ਹਾਈ ਟੈਂਸ਼ਨ ਵਾਇਰਸ ਹੁੰਦੀਆਂ ਨੇ ਟਰਾਂਸਮਿਸ਼ਨ ਦੀਆਂ, ਅਗਰ ਬੜੇ ਤਕੜੇ ਖੰਭੇ ਹੁੰਦੇ ਆ ਬਹੁਤ ਉੱਚੇ ਲੋਹੇ ਦੇ, ਥੱਲੇ ਉਹ ਚਾਰ ਪੈਰ ਹੁੰਦੇ ਆ ਉਹਨਾਂ ਦੇ ਤੇ ਉੱਪਰ ਨੂੰ ਜਿਉਂ-ਜਿਉਂ ਜਾਂਦੇ ਨੇ ਉਹ ਛੋਟੇ ਹੁੰਦੇ ਜਾਂਦੇ ਨੇ, ਜੇ ਤੁਹਾਨੂੰ ਯਾਦ ਹੋਵੇ। ਕਾਫੀ ਜਗ੍ਹਾ ਘੇਰਦੇ ਨੇ ਉਹ, ਜਾਣੀ ਉਹ ਤੁਹਾਡੀ ਇਹ ਪਾਵਰ ਸਪਲਾਈ ਟਰਾਂਸਮਿਸ਼ਨ ਸਿਸਟਮ ਹੁੰਦਾ ਹੈਗਾ ਉਹ, ਉਹਦੇ ਰਾਹੀਂ ਇਹ ਬਿਜਲੀ ਜਾਣੀ ਪੈਦਾ ਕਰ ਰਿਹਾ ਗੁਜਰਾਤ ਦੇ ਵਿੱਚ ਤੇ ਭੇਜਣੀ ਆ ਆਂਧਰਾ ਪ੍ਰਦੇਸ਼ ਬਿਜਲੀ। ਤੇ ਇਹ ਹੁਣ ਕੋਈ ਵੱਖਰੀ ਲਾਈਨ ਨਹੀਂ ਲਾ ਰਿਹਾ ਆਪਣੀ ਟਰਾਂਸਮਿਸ਼ਨ ਦੀ, ਇਹਨੇ ਜਿਹੜੀ ਸਰਕਾਰੀ ਟਰਾਂਸਮਿਸ਼ਨ ਸਿਸਟਮ ਪਹਿਲਾਂ ਹੀ ਵਿਛਿਆ ਹੋਇਆ ਆ, ਪਹਿਲਾਂ ਹੀ ਇੰਸਟਾਲਡ ਹੈਗਾ ਆ ਸਰਕਾਰ ਦਾ, ਕੇਂਦਰ ਸਰਕਾਰ ਦਾ, ਉਹਦੇ ਰਾਹੀਂ ਬਿਜਲੀ ਭੇਜਣੀ ਹੈ। ਠੀਕ ਹੈ ਜੀ। ਤੇ ਉਹਦੀ ਕਾਸਟ ਜਿਹੜੀ ਕੇਂਦਰ ਸਰਕਾਰ ਚਾਰਜ ਕਰਦੀ ਹੈਗੀ ਆ ਆਪਣੀਆਂ ਲਾਈਨਾਂ ਵਰਤਣ ਦੀ, ਟਰਾਂਸਮਿਸ਼ਨ ਲਾਈਨਸ, ਉਹ ਹੈਗੀ ਆ ਇੱਕ ਯੂਨਿਟ ਦੇ 80 ਪੈਸੇ। ਤੇ 30 ਨਵੰਬਰ ਨੂੰ ਮੋਦੀ ਸਰਕਾਰ ਇਹ 80 ਪੈਸੇ ਮਾਫ ਕਰ ਦਿੰਦੀ ਹੈ। ਹੁਣ 80 ਪੈਸੇ ਇੱਕ ਯੂਨਿਟ ਦੇ ਮਾਫ ਕਰਤੇ ਤੇ 1700 ਕਰੋੜ ਯੂਨਿਟ ਹੈ ਸਾਲ ਦਾ, ਲਗਭਗ ਇਹ 1350 ਕਰੋੜ ਸਾਲ ਦਾ ਫਾਇਦਾ ਹੋਇਆ ਅਡਾਨੀ ਨੂੰ। ਤੇ ਅਗਰ 25 ਸਾਲ ਨਾਲ ਗੁਣਾ ਕਰੋਗੇ ਤੇ ਇਹ 34,000 ਕਰੋੜ ਬਣ ਜਾਂਦਾ ਹੈ। ਹੁਣ ਇਹਦਾ ਮਤਲਬ ਇਹ ਨਹੀਂ ਹੈਗਾ, ਅੱਛਾ ਜਿਹੜਾ ਬਿਜਲੀ ਦੀ ਜਿਹੜਾ ਹੈਗਾ ਆ ਸਾਈਨ ਹੋਈ ਆ ਡੀਲ, ਉਹ 2.5 ਰੁਪਈਏ ਇੱਕ ਯੂਨਿਟ ਦਾ ਸਾਈਨ ਹੋਈ ਹੈ। ਅਗਰ ਇਹ 80 ਪੈਸੇ ਮਾਫ ਨਾ ਹੁੰਦੇ ਤਾਂ ਇਹ ਡੀਲ 3 ਰੁਪਈਏ ਤੇ 30 ਪੈਸੇ ਤੱਕ ਪਹੁੰਚ ਜਾਣੀ ਸੀਗੀ, ਤੇ ਜਿਹੜੀ ਉਹਨੇ ਸਾਈਨ ਨਹੀਂ ਸੀ ਕਰਨੀ ਆਂਧਰਾ ਪ੍ਰਦੇਸ਼ ਵਾਲੇ ਨੇ। ਹੁਣ ਇਹ ਨਹੀਂ ਹੈਗਾ ਵੀ 80 ਪੈਸੇ ਇੱਥੇ ਅਡਾਨੀ ਖਾ ਗਿਆ, ਪਰ ਇਹ ਜਿਹੜੇ 80 ਪੈਸੇ ਇਹਨੂੰ ਘੱਟ ਪਏ ਅਡਾਨੀ ਨੂੰ, ਉਹਦੇ ਕਰਕੇ ਜਿਹੜੇ ਹੋਰ ਬਿਜਲੀ ਸਪਲਾਈ ਕਰਨ ਵਾਲੇ ਸੀਗੇ ਤੇ ਉਹ ਜਾਣੀ ਸਿਸਟਮ ਚੋਂ ਖਤਮ ਹੋ ਗਏ। ਜਿਹੜਾ ਥੋੜ੍ਹਾ ਜਿਹਾ ਟੈਕਨੀਕਲ ਪੁਆਇੰਟ ਹੈ ਇੱਥੇ ਸਮਝਣ ਵਾਲਾ, ਵੀ ਅਗਰ ਅਡਾਨੀ ਇਹੀ ਬਣਦਾ ਤਾਂ ਇਹ ਸੀਗਾ ਵੀ ਅਡਾਨੀ ਜਿਹੜਾ ਸੀਗਾ ਜਦੋਂ ਇਹ ਕੰਟਰੈਕਟ ਇਹਨੂੰ ਮਿਲ ਗਿਆ 25 ਸਾਲ ਦਾ, ਤੇ ਜਿੰਨੇ solar panel power generation system ਸੀਗਾ ਇਹ ਲਾਉਂਦਾ ਆਪਣੇ ਆਂਧਰਾ ਪ੍ਰਦੇਸ਼ ਦੇ ਵਿੱਚ, ਕਿਉਂਕਿ ਜਿਹੜਾ ਇਹ ਤੁਹਾਡਾ ਟਰਾਂਸਮਿਸ਼ਨ ਚਾਰਜ ਹੈ ਇਹਨੂੰ ਕਹਿੰਦੇ ਨੇ ਇੰਟਰਸਟੇਟ ਟਰਾਂਸਮਿਸ਼ਨ ਚਾਰਜਿਸ, ਵੀ ਇੱਕ ਸਟੇਟ ਤੋਂ ਦੂਜੀ ਸਟੇਟ ਜਦੋਂ ਭੇਜਣੇ ਨੇ ਤਾਂ ਤੁਹਾਨੂੰ ਇਹ ਟਰਾਂਸਮਿਸ਼ਨ ਲਾਈਨਸ ਯੂਜ਼ ਕਰਨੀਆਂ ਪੈਂਦੀਆਂ ਨੇ, ਪਰ ਵਿਦਇਨ ਸਟੇਟ ਵੀ ਕਰਨੀਆਂ ਪੈਂਦੀਆਂ ਹੈਗੀਆਂ ਨੇ, ਪਰ ਉਹ ਤੁਹਾਡੇ ਤੇ ਖਰਚਾ ਨਹੀਂ ਕੋਈ ਵੀ, ਕਿਉਂਕਿ ਤੁਸੀਂ ਉਸੇ ਸਟੇਟ 'ਚ ਬਿਜਲੀ ਪੈਦਾ ਕੀਤੀ ਤੇ ਉੱਥੇ ਹੀ ਵਰਤੀ, ਸੋ ਉਹਦੇ ਨਹੀਂ ਚਾਰਜਿਸ ਹੁੰਦੇ। ਹੁਣ ਇਹ ਬਣਦਾ ਇਹਦਾ ਇਹ ਸੀਗਾ ਵੀ ਇਹ ਜਿਹੜੇ ਸਾਰੇ ਸੋਲਰ ਪੈਨਲ ਸਿਸਟਮ ਆ ਇਹ ਆਂਧਰਾ ਪ੍ਰਦੇਸ਼ ਲਾਉਂਦਾ, ਕਿਉਂਕਿ 25 ਸਾਲ ਦੀ ਉਹ ਲਾਈਫ ਹੁੰਦੀ ਹੈ ਸੋਲਰ ਪੈਨਲਸ ਦੀ, ਪਰ ਨਹੀਂ, ਸਾਰੀ ਇਨਵੈਸਟਮੈਂਟ ਇਹਨੇ ਕੀਤੀ ਆਪਣੇ ਤੁਹਾਡੇ ਗੁਜਰਾਤ ਦੇ ਵਿੱਚ। ਉੱਥੇ ਜ਼ਮੀਨਾਂ ਕੌਡੀ ਦੇ ਭਾਅ ਲਈਆਂ ਹੋਈਆਂ ਨੇ, ਕਿਉਂਕਿ ਜਗ੍ਹਾ ਬਹੁਤ ਚਾਹੀਦੀ ਹੈ ਸੋਲਰ ਪੈਨਲ ਵਾਸਤੇ। ਹੁਣ ਜੇ ਆਂਧਰਾ ਪ੍ਰਦੇਸ਼ ਲਾਉਂਦਾ ਇਹੀ ਤਾਂ ਇਹਨੂੰ ਜਗ੍ਹਾ ਵੀ ਖਰੀਦਣੀ ਪੈਣੀ ਸੀ ਜਾਂ ਲੀਜ਼ ਤੇ ਲੈਣੀ ਪੈਣੀ ਸੀ, ਤਾਂ ਇਹਦਾ ਜਿਹੜੀ ਕਾਸਟ ਉਹ ਵਧਣੀ ਸੀ। ਇੱਥੇ ਕੌਡੀਆਂ ਦੇ ਭਾਅ ਮੋਦੀ ਨੇ ਲੁਟਾਇਆ ਹੋਇਆ ਇਹਨੂੰ ਗੁਜਰਾਤ। ਠੀਕ ਹੈ ਜੀ, 80 ਪੈਸੇ ਆ ਉੱਤੋਂ ਮਾਫ ਕਰਤੇ, ਜਿਹਦਾ 34,000 ਕਰੋੜ ਦਾ ਚੂਨਾ ਕੇਂਦਰ ਸਰਕਾਰ ਨੂੰ ਲੱਗਿਆ। ਹੁਣ ਚਲੋ ਆਂਧਰਾ ਪ੍ਰਦੇਸ਼ ਦੀ ਸਰਕਾਰ ਨੂੰ ਇਹਦਾ ਕੋਈ ਨੁਕਸਾਨ ਨਹੀਂਗਾ, ਨੁਕਸਾਨ ਕੇਂਦਰ ਸਰਕਾਰ ਨੂੰ ਆ। ਪਰ ਇੱਥੇ ਇਹ ਹੈਗਾ ਵੀ ਅਗਰ ਵੀ ਜਿਹੜਾ ਅਡਾਨੀ ਹੈ ਗੁਜਰਾਤ ਦੇ ਵਿੱਚ ਇਹਨਾਂ ਨੇ ਇਨਵੈਸਟਮੈਂਟ ਲੈ ਕੇ ਜਾਣੀ ਹੈ, ਕਿਉਂਕਿ ਮੈਂ ਜਿਹੜੀ ਇਹ ਖਬਰ ਪਹਿਲੀ ਵਾਰੀ ਸੁਣੀ ਸੀ, ਇਹ ਖਬਰ ਸੁਣੀ ਸੀ ਉਹਦੇ ਮੂੰਹੋਂ ਜਿਹੜਾ ਟਾਈਗਰ ਕਹਿੰਦੇ ਨੇ ਉਹਨੂੰ, ਅਸ਼ੋਕ ਵਾਨਖੇੜੇ। ਉਹਨੇ ਬੜੀ ਸੋਹਣੀ ਐਗਜ਼ਾਮਪਲ ਦਿੱਤੀ। ਉਹ ਕਹਿੰਦਾ ਇੱਕ ਗਊ ਆ ਦੁੱਧ ਦੇਣ ਵਾਲੀ, ਦੁਧਾਰੂ, ਤੇ ਉਹਦਾ ਮੂੰਹ ਤਾਂ ਹੈਗਾ ਆਂਧਰਾ ਪ੍ਰਦੇਸ਼ ਦੇ ਵਿੱਚ, ਜਾਣੀ ਜਿਹੜੀ ਪੱਠੇ ਖਾਂਦੀ ਆ, ਚਾਰਾ, ਖਲ, ਵੜੇਵੇਂ, ਉਹ ਤਾਂ ਖਾਂਦੀ ਆ ਉਹ ਆਂਧਰਾ ਪ੍ਰਦੇਸ਼ ਦੇ ਵਿੱਚ, ਤੇ ਜਿਹੜਾ ਗਊ ਦਾ ਬੈਕ ਸਾਈਡ ਆ, ਥਣ ਨੇ, ਉਹ ਹੈਗੇ ਨੇ ਗੁਜਰਾਤ ਦੇ ਵਿੱਚ। ਕਿੱਡੀ ਸੋਹਣੀ ਉਹਨੇ ਐਗਜ਼ਾਮਪਲ ਦਿੱਤੀ ਆ। ਫਾਇਦਾ ਗੁਜਰਾਤ ਨੂੰ ਮਿਲ ਰਿਹਾ ਆ, ਹਾਂਜੀ, ਤੇ ਪੱਠੇ ਪਾ ਰਹੇ ਨੇ ਆਂਧਰਾ ਪ੍ਰਦੇਸ਼ ਵਾਲੇ। ਹੁਣ ਆਂਧਰਾ ਪ੍ਰਦੇਸ਼ ਨੇ ਜਦੋਂ ਜਾਂ ਤਾਂ ਹੁੰਦਾ ਨਾ ਮੈਂ ਰਾਈਟ ਵੇ, ਅੱਜ ਉਹਦੇ ਕੋਲ ਪਾਵਰ ਪਈ ਆ ਅਡਾਨੀ ਕੋਲ ਤੇ ਅੱਜੇ ਉਹਨੇ ਸਪਲਾਈ ਸ਼ੁਰੂ ਕਰ ਦੇਣੀ ਆ, ਫਿਰ ਤਾਂ ਚਲੋ ਮੰਨ ਵੀ ਲਿਆ ਕਿਸੇ ਹੱਦ ਤੱਕ। ਪਰ ਜਦੋਂ ਉਹਨੂੰ 3.5 ਸਾਲ ਦਾ ਟਾਈਮ ਲੱਗਣਾ ਆ ਇਹਨੂੰ ਪਾਵਰ ਜਨਰੇਸ਼ਨ, ਪਾਵਰ ਸਪਲਾਈ ਕਰਨ ਦੇ ਵਿੱਚ, ਤਾਂ ਉਹ ਕੋਈ ਲੋਕਲ ਬੰਦਾ ਵੀ ਉੱਥੇ ਲੱਭ ਸਕਦਾ ਸੀਗਾ, ਜਾਂ ਆਪਣੇ ਅਡਾਨੀ ਇੱਥੇ ਲਾਉਂਦਾ ਆਪਣੇ ਪਾਵਰ ਪਲਾਂਟ। ਸੋ ਇਹ ਲੈਵਲ ਪਲੇਇੰਗ ਫੀਲਡ ਜਿਹਨੂੰ ਕਹਿੰਦੇ ਨੇ, ਉਹ ਖਤਮ ਕੀਤਾ ਜਾ ਰਿਹਾ ਆ ਹੌਲੀ ਹੌਲੀ। ਇਹਨੂੰ ਅਡਾਨੀ ਨੂੰ ਮੋਡਾਨੀ ਬੇਸਿਕਲੀ ਇਹ ਜਿਵੇਂ ਈਸਟ ਇੰਡੀਆ ਕੰਪਨੀ ਨੇ ਸਾਰਾ ਇੰਡੀਆ ਕਾਬੂ ਕਰ ਲਿਆ ਸੀਗਾ, ਇਹ ਜਾਣੀ ਗੁਜਰਾਤੀ ਗੈਂਗ ਮੈਂ ਕਹਿ ਲੂੰ, ਗੁਜਰਾਤੀ ਸਿੰਡੀਕੇਟ, ਇਹਦਾ ਗੁਲਾਮ ਬਣਨਾ ਇੰਡੀਆ ਨੇ। ਹੁਣ ਇਹਦੇ ਨਾਲ ਇਹ ਜੁੜੀ ਹੋਈ ਇੱਕ ਹੋਰ ਗੱਲ ਆ, ਜਿਹੜੀ 15-20 ਦਿਨ ਪਹਿਲਾਂ ਇਹਨੇ ਆਪਣੇ ਅਮਰੀਕਾ ਦਾ ਨਿਊਯਾਰਕ ਦੀ ਕਿਸੇ ਕੋਰਟ ਨੇ ਇਹਦੇ ਖਿਲਾਫ ਵਾਰੰਟ ਕੱਢੇ ਨੇ ਅਡਾਨੀ ਦੇ ਖਿਲਾਫ। ਕਿਉਂ? ਕਿਉਂਕਿ ਇਹਨੇ ਰਿਸ਼ਵਤ ਦੇ ਕੇ, ਇਹ ਇਹਦੇ ਨਾਲ ਜੁੜੀ ਹੋਈ ਗੱਲ ਆ, ਇਹਨੇ ਰਿਸ਼ਵਤ ਦੇ ਕੇ, ਅੱਛਾ, ਰਿਸ਼ਵਤ ਤੋਂ ਪਹਿਲਾਂ ਜਿਹੜੀ ਅਜ਼ੂਰੇ ਕਾਰਪੋਰੇਸ਼ਨ ਹੈਗੀ ਆ ਕੰਪਨੀ, ਉਹ ਇਹਦੀ ਭਾਈਵਾਲ, ਉਹ ਅਮਰੀਕਾ ਦੇ ਵਿੱਚ ਜਿਹੜੀ ਇਹਨਾਂ ਦੀ ਸਟਾਕ ਐਕਸਚੇਂਜ ਆ ਕੋਈ ਅਮਰੀਕਾ ਦੀ, ਉੱਥੇ ਟ੍ਰੇਡ ਕਰਦੀ ਹੈ। ਮੀਨਸ ਉੱਥੇ ਇਹ ਜਦੋਂ ਟ੍ਰੇਡ ਕਰਦੀ ਹੈ ਤੇ ਸੋਲਰ ਪਾਵਰ ਦੇ ਨਾਂ ਦੇ ਉੱਤੇ ਲੋਕਾਂ ਤੋਂ ਇਨਵੈਸਟਮੈਂਟ, ਜਿਹੜੇ ਸ਼ੇਅਰ ਮਾਰਕੀਟ ਦੇ ਵਿੱਚ ਇਸ ਕੰਪਨੀ ਦੇ ਵਿੱਚ ਵੀ ਇਨਵੈਸਟਮੈਂਟ ਹੁੰਦੀ ਹੈ, ਤੇ ਇਹਨਾਂ ਨੇ 24-25 ਹਜ਼ਾਰ ਕਰੋੜ ਇਨਵੈਸਟਮੈਂਟ ਦੇ ਰਾਹੀਂ ਸ਼ੇਅਰ ਮਾਰਕੀਟ, ਜਿਹੜੀ ਸਟਾਕ ਮਾਰਕੀਟ ਹੈਗੀ ਆ ਅਮਰੀਕਾ ਦੇ ਵਿੱਚ, ਉੱਥੇ ਇਹ ਟ੍ਰੇਡ ਕਰਕੇ ਤੇ ਪੈਸੇ ਇਕੱਠੇ ਕੀਤੇ 24-25 ਹਜ਼ਾਰ ਕਰੋੜ। ਤੇ ਉਹਦੇ ਵਿੱਚੋਂ ਇਹਨਾਂ ਨੇ ਜਿਹੜਾ ਐਲੀਗੇਸ਼ਨ ਹੈ ਅਮਰੀਕਾ ਦੀ, ਜਿਹਦੇ ਕਰਕੇ ਇਹਦੇ ਵਾਰੰਟ ਵੀ ਨਿਕਲੇ ਹੈਗੇ ਨੇ ਅਡਾਨੀ ਦੇ, ਇਹਨੇ ਲਗਭਗ 2200 ਕਰੋੜ ਦੇ ਕਰੀਬ, 21-2200 ਕਰੋੜ ਦੇ ਕਰੀਬ ਰਿਸ਼ਵਤ ਦਿੱਤੀ ਹੈਗੀ ਆ ਇੰਡੀਆ ਦੇ ਵਿੱਚ ਸੂਬਾ ਸਰਕਾਰਾਂ ਨੂੰ, ਤਾਂ ਕਿ ਉਹਨਾਂ ਨੂੰ ਪਾਵਰ ਪ੍ਰੋਜੈਕਟ ਇਹਦੀ ਕੰਪਨੀ ਨੂੰ ਮਿਲਣ, ਜਿਹਦੀ ਸਭ ਤੋਂ ਵੱਡੀ ਐਗਜ਼ਾਮਪਲ ਆਹੀ ਹੈਗੀ ਆਂਧਰਾ ਪ੍ਰਦੇਸ਼ ਦੀ। ਜਿਹੜਾ ਇਹ 21-2200 ਕਰੋੜ ਦੀ ਇਹਨੇ ਰਿਸ਼ਵਤ ਦਿੱਤੀ ਆ ਅਮਰੀਕਾ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਇਨਵੈਸਟਰਸ ਦੇ, ਤੇ ਉਹਦੇ ਵਿੱਚੋਂ ਸਭ ਤੋਂ ਵੱਡੀ ਜਿਹੜਾ ਸ਼ੇਅਰ ਹੈਗਾ ਆ ਉਹ ਤੁਹਾਡਾ ਹੈਗਾ ਆ 1750 ਕਰੋੜ। 21-2200 ਕਰੋੜ ਦੀ ਜਿਹੜੀ ਰਿਸ਼ਵਤ ਆ, ਤਿੰਨ ਚਾਰ ਅਲੱਗ-ਅਲੱਗ ਸੂਬੇ ਨੇ ਉਹਦੇ ਚ ਆਂਧਰਾ ਪ੍ਰਦੇਸ਼, ਉਹਦੇ ਚ ਉੜੀਸਾ, ਉਹਦੇ ਚ ਤੁਹਾਡਾ ਛੱਤੀਸਗੜ੍ਹ, ਉਹਦੇ ਚ ਜੰਮੂ ਕਸ਼ਮੀਰ, ਇਹ ਤਿੰਨਾਂ ਚਾਰਾਂ ਸੂਬਿਆਂ 'ਚ ਇਹਨੂੰ ਕੰਟਰੈਕਟ ਮਿਲੇ ਨੇ ਤੇ ਰਿਸ਼ਵਤ ਦੇ ਕੇ। ਤੇ ਸਭ ਤੋਂ ਵੱਡੀ ਰਿਸ਼ਵਤ ਯਾਨੀ 21-2200 ਕਰੋੜ ਚੋਂ 1750 ਕਰੋੜ ਲਗਭਗ ਉਹ ਆਂਧਰਾ ਪ੍ਰਦੇਸ਼ ਨੂੰ ਹੀ ਦਿੱਤਾ ਆ।
ਤੇ ਤੁਸੀਂ ਇਹ ਦੇਖੋ ਵੀ ਘਪਲੇ ਇਹ ਇੰਡੀਆ 'ਚ ਕਰ ਰਿਹਾ ਆ ਅਡਾਨੀ, ਤੇ ਇਹਦੇ ਘਪਲੇ ਉਜਾਗਰ ਕਰ ਰਿਹਾ ਅਮਰੀਕਾ। ਉਹਨਾਂ ਨੂੰ ਕਿਵੇਂ ਪਤਾ ਲੱਗਿਆ? ਜਿਹੜਾ ਇਹਦਾ ਭਤੀਜਾ ਆ ਅਡਾਨੀ ਦਾ, ਮੈਂ ਨਾਮ ਭੁੱਲ ਗਿਆ ਉਹਦਾ ਕੀ ਆ, ਉਹ ਵੀ ਅਡਾਨੀ ਆ ਕੋਈ ਭਤੀਜਾ ਇਹਦਾ, ਉਹ ਉਹਨਾਂ ਨੇ ਉੱਥੇ ਕਾਬੂ ਕਰ ਲਿਆ ਇਸੇ ਸਾਲ ਫਰਵਰੀ ਦੇ ਵਿੱਚ। ਤੇ ਉਹਦੇ ਸੈੱਲਫੋਨ, ਲੈਪਟਾਪ ਸਾਰੇ ਜਦੋਂ ਸਕੈਨ ਕੀਤੇ ਉਹਨਾਂ ਨੇ, ਤੇ ਉਹਦੇ ਵਿੱਚ ਉਹ ਕਿਹੜੇ ਕਿਹੜੇ ਸੂਬਾ ਸਰਕਾਰ ਨਾਲ ਕਿੱਥੇ ਕਿੱਥੇ ਮੀਟਿੰਗਾਂ ਹੋਈਆਂ, ਉਹ ਸਾਰੀ ਡਿਟੇਲ ਉੱਥੋਂ ਲੱਭੀ ਆਈ। ਜੋ ਕੁਝ ਵੀ ਇਹਨਾਂ ਦੀ ਉੱਥੇ, ਕਿਉਂਕਿ ਡਾਕੂਮੈਂਟ ਤਾਂ ਕਰਨਾ ਪੈਂਦਾ ਜੋ ਵੀ ਤੁਸੀਂ ਸਮਝੋ ਰਿਸ਼ਵਤ ਦੇ ਕੇ ਵਾਲਾ ਕੰਮ ਕਰਦੇ ਹੋ, ਜਾਣੀ ਜੋ ਕੁਝ ਵੀ ਸੀਗਾ ਉਹਦੇ ਕੋਲ ਉਹ ਸਾਰਾ ਉਹਨਾਂ ਨੇ ਬੰਦੇ 7-8 ਦੇ ਖਿਲਾਫ ਇਹ ਤੁਹਾਡਾ ਹੈਗਾ ਅਰੈਸਟ ਵਾਰੰਟ ਇਹਨਾਂ ਦੇ ਕਿਸਮ ਦੇ ਨਿਕਲੇ ਹੋਏ ਨੇ। ਸੋ ਇਹ ਘਪਲਾ ਕੀਤਾ ਜਾ ਰਿਹਾ ਬੜੇ ਵੱਡੇ ਲੈਵਲ ਦੇ ਉੱਤੇ ਆ। ਮੋਦੀ ਦੀ ਸਟੇਟਮੈਂਟ ਆ 3-4 ਦਿਨ ਪਹਿਲਾਂ ਆ ਕੇ 2047 ਚ ਇੰਡੀਆ ਨੂੰ ਡਿਵੈਲਪਡ ਕੰਟਰੀ ਯਾਨੀ ਵਿਕਸਿਤ ਦੇਸ਼ ਬਣਾ ਦੇਣਾ ਆ। ਮੈਂ ਕਹਿੰਦਾ ਜੇਕਰ ਇਹ ਗੁਜਰਾਤੀ ਗੈਂਗ ਇਵੇਂ ਹੀ ਹਾਵੀ ਰਿਹਾ ਇੰਡੀਆ ਦੀ ਪੋਲਿਟਿਕਸ ਦੇ ਉੱਤੇ ਕੇਂਦਰ ਸਰਕਾਰ ਦੇ ਵਿੱਚ, ਤਾਂ 2047 ਚ ਜਿਵੇਂ ਈਸਟ ਇੰਡੀਆ ਕੰਪਨੀ ਨੇ ਕਾਬੂ ਕੀਤਾ ਸੀ ਨਾ ਇੰਡੀਆ, ਇਹ ਗੁਜਰਾਤੀ ਸਿੰਡੀਕੇਟ ਨੇ ਇਹ ਸਾਰਾ ਇੰਡੀਆ ਇਹਦਾ ਗੁਲਾਮ ਹੋਊਗਾ। ਓਕੇ ਦੋਸਤੋ, ਬਹੁਤ ਬਹੁਤ ਧੰਨਵਾਦ।